ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਵੇ ਜੀ। ਆਪਾਂ ਖੜੇ ਹਾਂ Jalandhar ਸ਼ਹਿਰ, car and bike Mahindra first choice Raga motor ਤੇ। ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਜੀ ਤੁਹਾਨੂੰ ਬਹੁਤ ਵੀਰਾਂ ਦੀ ਡਿਮਾਂਡ ਸੀ ਕਿ Demo ਕਾਰਾਂ ਨਹੀਂ ਲੈ ਕੇ ਆਉਂਦੇ ਬਾਈ। ਪਿਛਲੀ ਵੀਡੀਓ ਆਪਾਂ ਪਾਈ ਸੀ Demo ਕਾਰਾਂ ਦੀ ਤੇ ਬਹੁਤ ਵਧੀਆ ਪਿਆਰ ਦਿੱਤਾ, ਹੰਗਾਰਾ ਮਿਲਿਆ ਤੇ ਜਲਦੀ ਗੱਡੀਆਂ ਵਿਕ ਗਈਆਂ ਸੀ। ਤੇ ਵੀਰਾਂ ਦੀ ਡਿਮਾਂਡ ਸੀ ਕਿ Demo ਕਾਰਾਂ ਦੁਬਾਰਾ ਲੈ ਕੇ ਆਓ। ਬਾਈ ਜੀ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ Demo ਕਾਰਾਂ ਦਵਾਂਗੇ ਆਪਾਂ, ਤੇ Demo ਕਾਰਾਂ ਵੀ ਉਹ ਜਿਨ੍ਹਾਂ ਦੀ ਕਿ ਹਰ ਵੇਲੇ ਡਿਮਾਂਡ ਰਹਿੰਦੀ ਆ। ਜੇ ਤੁਸੀਂ ਨਵੀਆਂ ਵੀ ਕੰਪਨੀ 'ਚ ਲੈਣ ਜਾਓ ਤਾਂ ਤੁਹਾਨੂੰ ਮੌਕੇ ਤੇ ਗੱਡੀਆਂ ਨਹੀਂ ਮਿਲਦੀਆਂ, ਦੋ ਦੋ ਤਿੰਨ ਤਿੰਨ ਮਹੀਨਿਆਂ ਦੀ ਵੇਟਿੰਗ ਆ। ਤੇ ਮੈਡਮ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਨਹੀਂ ਸਿਹਤਾਂ?
ਹਾਂਜੀ, ਠੀਕ ਹੈ।
ਤੇ ਸਵਾਗਤ ਹੈ ਜੀ ਤੁਹਾਡਾ ਆਪਣੇ ਬਲੌਗ ਦੇ ਵਿੱਚ।
Thank you sir.
ਤੇ ਮੈਡਮ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਿੰਨੀਆਂ ਗੱਡੀਆਂ ਦਿਖਾਉਣੀਆਂ?
ਆਪਾਂ ਸਰ ਸੱਤ ਅੱਠ ਗੱਡੀਆਂ ਦਿਖਾਵਾਂਗੇ।
ਠੀਕ ਹੈ ਜੀ। ਤੇ ਜਿੱਦਾਂ ਬਾਈ car and bike Mahindra first choice Mahindra ਦੇ ਵਿੱਚ ਤਾਂ ਡੀਲ ਕਰਦੇ ਹੀ ਆ, ਅਦਰ ਬ੍ਰਾਂਡਸ ਦੇ ਵਿੱਚ ਵੀ ਡੀਲ ਕਰਦਾ। ਸੋ ਤੁਸੀਂ ਇੱਥੇ ਹਰ ਵੇਲੇ ਗੱਡੀਆਂ ਅਵੇਲੇਬਲ ਹੁੰਦੀਆਂ, ਕਿਸੇ ਵੀ ਟਾਈਮ ਤੁਸੀਂ ਆ ਕੇ ਇੱਥੇ ਵਿਜ਼ਿਟ ਕਰਕੇ ਆਪਣੇ ਮਨ ਪਸੰਦੀਦਾ ਕਾਰ ਲੈ ਸਕਦੇ ਹੋ। ਜਿੱਦਾਂ ਤੁਸੀਂ ਦੇਖ ਰਹੇ ਹੋ ਬਾਹਰ X U V ਤਿੰਨ ਸੌ ਖੜੀ ਆ ਨਾ, ਦੋ ਖੜੀਆਂ ਤਿੰਨ ਸੌ ਤੇ ਇੱਕ ਮਰਸੀਡੀਜ਼ ਖੜੀ ਆ।
ਤਿੰਨ ਸੌ।
ਮੈਡਮ, ਇਹ ਇਹਦਾ ਕੀ ਮਾਡਲ ਕੀ ਹੈ?
ਸਰ, ਇਹ ਹੈਗੀ ਇੱਕੀ ਮਾਡਲ।
ਹੂੰ ਠੀਕ ਹੈ ਜੀ, ਇਹ ਵੀਹ ਮਾਡਲ ਹੈ।
ਹਾਂਜੀ, ਇਹ ਵੀਹ ਮਾਡਲ ਆ ਤੇ ਮਰਸੀਡੀਜ਼ ਆਪਣੇ ਕੋਲ ਚੌਦਾਂ ਮਾਡਲ ਆ।
ਚੌਦਾਂ ਮਾਡਲ ਦੀ ਮਰਸੀਡੀਜ਼ ਵੀ ਖੜੀ ਆ, E ਦੋ ਸੌ ਪੰਜਾਹ, ਬਹੁਤ ਹੀ ਵਧੀਆ ਕੰਡੀਸ਼ਨ 'ਚ, ਲੋਕਲ Jalandhar ਦਾ ਨੰਬਰ। ਜੇ ਤੁਸੀਂ ਇਹਨਾਂ ਗੱਡੀਆਂ ਦੀ ਡਿਟੇਲ ਲੈਣਾ ਚਾਹੁੰਦੇ ਹੋ, ਆਪਾਂ ਤੁਹਾਨੂੰ ਵੀਡੀਓ 'ਚ ਇਹਨਾਂ ਗੱਡੀਆਂ ਦੀ ਡਿਟੇਲ ਨਹੀਂ ਦੇ ਸਕਦੇ। ਜੇ ਤੁਸੀਂ ਇਹਨਾਂ ਗੱਡੀਆਂ ਦੀ ਡਿਟੇਲ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਕਰੀਨ ਤੇ ਚੱਲਦੇ ਨੰਬਰ ਤੇ ਕਾਲ ਕਰਕੇ ਡਿਟੇਲ ਲੈ ਸਕਦੇ ਹੋ। ਪਰ ਜਿਹੜੀਆਂ ਗੱਡੀਆਂ ਦੀ ਡਿਟੇਲ ਤੁਹਾਨੂੰ ਅੱਜ ਆਪਾਂ ਦਵਾਂਗੇ, ਤੁਹਾਡੀ ਰੂਹ ਖੁਸ਼ ਹੋ ਜੂ, ਧੰਨ ਧੰਨ ਹੋ ਜਾਓਗੇ, ਇੰਨੀਆਂ ਨਵੀਆਂ ਕਾਰਾਂ ਨੇ। ਪਹਿਲੀ ਕਾਰ ਬਾਈ ਜੀ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ Hyundai ਦੀ ਕਰੇਟਾ, ਬਹੁਤ ਹੀ ਨਵੀਂ ਕੰਡੀਸ਼ਨ ਦੇ ਵਿੱਚ ਕਾਰ ਹੈ। ਦੱਸੋ ਮੈਡਮ ਡਿਟੇਲ।
ਸਰਟੀਫਾਈਡ ਵਹੀਕਲ ਆ ਸਰ ਕਰੇਟਾ, ਇੱਕੀ ਮਾਡਲ, ਪੈਟਰੋਲ, ਚਾਲੀ ਹਜ਼ਾਰ ਚੱਲੀ ਹੋਈ, S X executive, ਪੈਟਰੋਲ ਮੈਨੂਅਲ.
ਜੀ। ਹੂੰ ਠੀਕ ਹੈ ਜੀ, ਪੈਟਰੋਲ ਦੀ ਮੈਨੂਅਲ ਕਾਰ ਆ, ਦੋ ਹਜ਼ਾਰ ਇੱਕੀ ਮਾਡਲ S X। ਇਹਦੇ ਵਿੱਚ ਬਾਈ ਜੀ ਫੀਚਰ ਕੰਪਨੀ ਵੱਲੋਂ ਸਾਰੇ ਆ ਜਾਂਦੇ, ਪਰ ਫਿਰ ਵੀ ਕਸਟਮਰ ਦੇ ਤੁਸੀਂ ਚੈੱਕ ਕਰੋ, ਆਡੀ ਵਾਲੇ ਲਾਏ ਬਹੁਤ ਸੋਹਣੇ ਪਵਾਏ ਹੋਏ ਆ, ਅਪਗ੍ਰੇਡ ਕੀਤੀ ਹੋਈ ਆ ਗੱਡੀ ਤੇ ਕ੍ਰੋਮ ਬਿਡਿੰਗ ਲੱਗੀ ਹੋਈ ਆ ਸਾਈਡ ਦੇ ਉੱਤੇ, ਸੀਟ ਕਵਰ ਬਹੁਤ ਨਵੇਂ, ਮੈਟ ਵਗੈਰਾ ਲੱਗੇ ਹੋਏ ਆ। ਤੇ ਅੰਦਰੋਂ ਕੰਡੀਸ਼ਨ ਚੈੱਕ ਕਰੋ, ਅੰਦਰੋਂ ਵੀ ਬਾਹਰੋਂ ਵੀ ਬਿਲਕੁਲ ਨਵੀਂ ਕਾਰ ਆ। ਓਨਰ ਕਿਹੜਾ ਮੈਡਮ ਗੱਡੀ ਦਾ?
ਸੈਕਿੰਡ ਓਨਰ ਆ ਸਰ।
ਓਨਰ ਸੈਕਿੰਡ ਆ, ਇੱਕੀ ਮਾਡਲ S X petrol ਦੀ, ਚਾਲੀ ਹਜ਼ਾਰ ਚੱਲੀ ਹੋਈ ਮੈਨੂਅਲ ਕਾਰ। ਤੇ ਮੈਡਮ ਰੇਟ ਕੀ ਆ?
ਨੌ ਲੱਖ ਨੱਬੇ ਹਜ਼ਾਰ ਸਰ।
ਨੌ ਲੱਖ ਨੱਬੇ ਹਜ਼ਾਰ ਦੀ ਗੱਡੀ ਮਿਲ ਜੂ। ਇਹਦੇ ਬਾਅਦ ਤੁਸੀਂ ਲੱਖ ਡੇਢ ਲੱਖ ਰੁਪਇਆ ਡਾਊਨ ਪੇਮੈਂਟ ਲਿਓ, ਬਾਕੀ ਸਾਰਾ ਲੋਨ ਹੋ ਜਾਊਗਾ, ਹਨਾ ਮੈਡਮ?
ਹਾਂਜੀ ਸਰ, ਤੇ ਇੱਕ ਸਾਲ ਦੀ ਕੰਪਰੀਹੈਂਸਿਵ ਵਾਰੰਟੀ ਵੀ ਅਵੇਲੇਬਲ ਆ ਨਾਲ।
ਠੀਕ ਹੈ, ਇੱਕ ਸਾਲ ਦੀ ਕੰਪਰੀਹੈਂਸਿਵ ਵਾਰੰਟੀ ਮਿਲੂਗੀ ਤੁਹਾਨੂੰ car and bike Mahindra first choice ਵੱਲੋਂ। ਸੋ ਹੋਰ ਆਪਾਂ ਨੂੰ ਕੀ ਚਾਹੀਦਾ ਜਦੋਂ ਕੰਪਨੀ ਵੱਲੋਂ ਵਾਰੰਟੀ ਵੀ ਮਿਲ ਰਹੀ ਆ। ਅੱਗੇ ਜਿਹੜੀ ਤੁਹਾਨੂੰ ਕਾਰ ਦਿਖਾ ਰਿਹਾ ਬਾਈ ਜੀ, ਹਰ ਵਕਤ ਡਿਮਾਂਡ ਦੇ ਵਿੱਚ ਰਹਿਣ ਵਾਲੀ ਸਕਾਰਪੀਓ N, ਤੇ ਇਹ ਤੁਹਾਨੂੰ ਜ਼ੀਰੋ ਔਨਰ ਦੀ ਕਾਰ ਮਿਲੂ, ਮਤਲਬ ਕਿ ਅਨਰਜਿਸਟਰਡ ਕਾਰ ਹੈ ਤੇ 1st ਔਨਰ ਤੁਸੀਂ ਬਣੋਗੇ। ਦੱਸੋ ਮੈਡਮ ਗੱਡੀ ਬਾਰੇ।
ਅਨਰਜਿਸਟਰਡ Demo ਕਾਰ ਆ ਸਰ ਸਕਾਰਪੀਓ, ਸਰਟੀਫਾਈਡ ਵਹੀਕਲ ਹੈ ਸਰ ਸਕਾਰਪੀਓ, ਬਾਈ ਮਾਡਲ, Z eight luxury, automatic, four wheel drive.
ਜੀ। ਹੂੰ ਠੀਕ ਹੈ, ਚੱਲੀ ਕਿੰਨੀ ਹੈ ਮੈਡਮ ਗੱਡੀ?
ਹਾਂਜੀ, ਚੱਲੀ ਸਰ ਚੌਂਤੀ ਹਜ਼ਾਰ ਚੱਲੀ ਹੈ।
ਦੋ ਹਜ਼ਾਰ ਬਾਈ ਮਾਡਲ, ਅਨਰਜਿਸਟਰਡ ਕਾਰ, ਜਿਹਦੇ ਕਿ 1st owner ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਤੁਸੀਂ ਬਣੋਗੇ ਡਾਇਰੈਕਟ। Demo ਕਾਰ ਆ ਬਾਈ ਜੀ, ਕੰਡੀਸ਼ਨ ਦੀ ਬਹੁਤ ਜ਼ਿਆਦਾ ਨਵੀਂ ਕਾਰ ਹੈ। ਫੋਰ ਵੀਲ ਡਰਾਈਵ ਦੇ ਵਿੱਚ, ਆਟੋਮੈਟਿਕ, ਡੀਜ਼ਲ, ਸਭ ਤੋਂ ਟੌਪ ਮਾਡਲ। ਇਦੋਂ ਉੱਪਰ ਦੀ ਸਕੋਰਪੀਓ ਦੇ ਵਿੱਚ ਕੋਈ ਵੀ ਵੇਰੀਐਂਟ ਨਹੀਂ ਆਉਂਦਾ ਤੇ ਕੰਡੀਸ਼ਨ ਦੀ ਬਿਲਕੁਲ ਸ਼ੋਰੂਮ। ਤੇ ਮੈਡਮ, ਜੇ ਆਪਾਂ ਇਹਦੇ ਰੇਟ ਦੀ ਗੱਲ ਕਰੀਏ, ਰੇਟ ਕੀ ਇਹਦਾ ਕਾਰ ਦਾ?
ਸਰ ਸਾਢੇ ਉੱਨੀ ਲੱਖ।
ਸਾਢੇ ਉੱਨੀ ਲੱਖ ਦੀ ਗੱਡੀ ਮਿਲ ਜੂ, ਠੀਕ ਹੈ ਜੀ।
ਹਾਂਜੀ ਸਰ।
ਤੇ ਦੋ ਢਾਈ ਲੱਖ ਰੁਪਈਆ ਡਾਊਨ ਪੇਮੈਂਟ ਤੇ ਬਾਕੀ ਲੋਨ ਕਰਾ ਦੋਗੇ?
ਹਾਂਜੀ ਸਰ, ਹੋ ਜਾਏਗਾ ਜੀ।
ਠੀਕ ਹੈ ਜੀ। ਤੇ ਕਾਰ ਐਂਡ ਬਾਈਕ ਵੱਲੋਂ ਇਹਦੇ ਤੇ ਕਿੰਨੀ ਵਾਰੰਟੀ ਮਿਲਦੀ ਆ?
ਸਰ, ਦੋ ਸਾਲ ਦੀ ਕੰਪਰੀਹੈਂਸਿਵ ਵਾਰੰਟੀ ਰਹਿੰਦੀ ਹੈ ਨਾਲ, ਜਿਹਦੇ ਵਿੱਚ ਫਰਸਟ ਈਅਰ ਦੇ ਵਿੱਚ comprehensive warranty plus R S A ਰਹਿੰਦਾ, ਰੋਡ ਸਾਈਡ ਅਸਿਸਟੈਂਸ, ਐਂਡ ਸੈਕਿੰਡ ਈਅਰ ਦੇ ਵਿੱਚ ਇੰਜਨ ਤੇ ਗੇਅਰ ਬਾਕਸ ਓਨਲੀ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਜਦੋਂ ਗੱਡੀ ਲੈ ਕੇ ਜਾਊਗਾ ਬੰਦਾ ਤਾਂ ਹੋਰ ਕੀ ਤੁਸੀਂ ਆਪਣੇ ਵੱਲੋਂ ਦੋਗੇ?
ਸਰ, ਅਸੀਂ ਕਸਟਮਰ ਨੂੰ ਨਾਲ ਜਿੱਦਾਂ ਉਹਨਾਂ ਦੇ ਨਾਮ ਤੇ ਕਰਵਾ ਕੇ ਦੇਵਾਂਗੇ। ਠੀਕ ਹੈ ਜੀ, ਤੇ ਪਲੱਸ ਅਸੀਂ ਸੈਰਾਮਿਕ ਕੋਟਿੰਗ ਜਿਹੜੀ ਆ ਕੰਪਲੀਮੈਂਟਰੀ ਨਾਲ ਦੇਵਾਂਗੇ।
ਠੀਕ ਹੈ ਜੀ। ਲਓ ਜੀ, ਸੈਰਾਮਿਕ ਕੋਟਿੰਗ ਤੱਕ ਤੁਹਾਨੂੰ ਗੱਡੀ ਦੇ ਉੱਤੇ ਹੋ ਕੇ ਮਿਲ ਜੂਗੀ ਬਾਈ ਜੀ। ਬਹੁਤ ਜ਼ਿਆਦਾ ਆਫਰ ਮਿਲ ਰਹੇ ਆ। ਤੇ ਅੱਗੇ ਆ ਗਈ X U V ਸੱਤ ਸੌ, ਇਹ ਵੀ ਗੱਡੀ ਅੱਜ ਦੇ ਟਾਈਮ ਦੇ ਵਿੱਚ ਖੜੇ ਪੈਰ ਨਹੀਂ ਮਿਲਦੀ ਹੈਗੀ। ਦੱਸੋ madam.
Certified vehicle X U V seven hundred A X seven L luxury, ਚੌਵੀ ਮਾਡਲ ਆ ਸਰ, ਅਨਰਜਿਸਟਰਡ Demo ਕਾਰ ਤੇ ਛੱਬੀ ਹਜ਼ਾਰ ਚੱਲੀ ਹੋਈ ਹੈ।
ਹੂੰ ਲਓ ਜੀ, ਸਿਰਫ ਛੱਬੀ ਹਜ਼ਾਰ ਚੱਲੀ ਹੋਈ, ਦੋ ਹਜ਼ਾਰ ਚੌਵੀ ਮਾਡਲ, ਸਭ ਤੋਂ ਟੌਪ ਵਾਲਾ ਮਾਡਲ ਆ A X seven L ਲਗਜ਼ਰੀ, ਜਿਹਦੇ ਵਿੱਚ ਬਾਈ ਜੀ ਫੀਚਰ ਬਹੁਤ ਆ ਜਾਂਦੇ ਆ ਕੰਪਨੀ ਦੇ, ਅਲੋਏ, ਵੱਡਾ ਸਨਰੂਫ, ਵੱਡੀ ਸਕਰੀਨ ਤੇ ਸੀਟਾਂ ਆਪਣੇ ਆਪ ਪਿੱਛੇ ਹੁੰਦੀਆਂ ਜਦੋਂ ਬੰਦਾ ਡਾਕੀ ਖੋਲਦਾ।
ਹਾਂਜੀ ਸਰ।
ਤੇ ਮੈਡਮ, ਇਹਦਾ ਕੀ ਰੇਟ ਹੈ?
ਸਾਢੇ ਵੀਹ ਲੱਖ ਸਰ।
ਸਾਢੇ ਵੀਹ ਲੱਖ ਦੀ ਤੁਹਾਨੂੰ ਇਹ ਗੱਡੀ ਮਿਲ ਜੂ ਨਵੀਂ। ਅੱਜ ਦੀ ਡੇਟ ਦੇ ਵਿੱਚ ਬਾਈ ਜੀ ਇਹ ਛੱਬੀ ਲੱਖ ਰੁਪਏ ਦੀ ਗੱਡੀ ਔਨ ਰੋਡ ਪੈਂਦੀ ਆ। ਤੁਸੀਂ ਐ ਮੰਨੋ ਵੀ ਚੌਵੀ ਮਾਡਲ ਆ ਤੇ ਅਨਰਜਿਸਟਰ ਆ, ਓਨਰ ਵੀ ਤੁਸੀਂ ਬਣੋਗੇ ਤੇ ਨਵੀਂ ਵਾਲਾ ਹਿਸਾਬ ਕਿਤਾਬ ਹੀ ਹੋ ਗਿਆ ਤੇ ਸਿਰਫ ਛੱਬੀ ਹਜ਼ਾਰ ਚੱਲੀ ਆ। ਸਾਢੇ ਪੰਜ ਲੱਖ ਰੁਪਏ ਦਾ ਫਾਇਦਾ ਮੋਟਾ ਮੋਟਾ ਤੁਹਾਡਾ ਇਸ ਗੱਡੀ ਦੇ ਵਿੱਚੋਂ ਹੋ ਜਾਊਗਾ।
ਹਾਂਜੀ।
ਤੇ ਇਸ ਤੋਂ ਇਲਾਵਾ ਵੀ ਇੱਧਰ ਖੜੀ ਆ ਸਵਿਫਟ ਕਾਰ, ਦੱਸਿਓ ਮੈਡਮ ਇਹਦੇ ਬਾਰੇ।
ਸਰਟੀਫਾਈਡ ਵਹੀਕਲ ਸਵਿਫਟ ਚੌਵੀ ਮਾਡਲ V X I optional ਪੈਟਰੋਲ।
ਜੀ। ਮਾਡਲ ਦੋ ਹਜ਼ਾਰ ਦੋ ਹਜ਼ਾਰ ਚੌਵੀ ਮਾਡਲ, 1st owner?
ਚੌਵੀ। ਹਾਂਜੀ ਸਰ।
1st ਔਨਰ ਦੀ ਕਾਰ ਹੈ, V X I optional. ਚੱਲੀ ਕਿੰਨੀ ਹੈ ਮੈਡਮ ਇਹ? ਸਤਾਰਾਂ ਹਜ਼ਾਰ?
ਹਾਂਜੀ ਸਰ।
ਸਤਾਰਾਂ ਹਜ਼ਾਰ ਚੱਲੀ ਹੋਈ ਹੈ ਬਾਈ ਜੀ। ਇਹਦੇ ਵਿੱਚ ਪੁਸ਼ ਬਟਨ ਸਟਾਰਟ ਵਾਲੀ ਕਾਰ ਆ ਜਾਂਦੀ ਹੈ, ਐਕਸਟਰਾ ਲਾਈਟਰ ਪਏ ਹੋਏ ਨੇ, ਸਪੋਇਲਰ ਲੱਗਿਆ ਹੋਇਆ, ਸਕ੍ਰੈਚਲੈਸ ਐਡਵੋਕੇਟ ਦੀ ਕਾਰ ਹੈ। ਅੰਦਰੋਂ ਚੈੱਕ ਕਰਾ ਦੇ, ਸੀਟ ਕਵਰ ਬਹੁਤ ਨਵੇਂ, ਸੱਤਰ ਮੈਟ ਲੱਗੇ ਹੋਏ ਨੇ, ਆਰਮ ਰੈਸਟ ਤੱਕ ਲੱਗਿਆ ਹੋਇਆ, ਅਸੈਸਰੀ ਕਾਫੀ ਲੱਗੀ ਹੋਈ ਹੈ ਗੱਡੀ ਦੇ ਵਿੱਚ। ਦੋ ਹਜ਼ਾਰ ਚੌਵੀ model, first owner, V X I optional, ਸਿਰਫ ਸਤਾਰਾਂ ਹਜ਼ਾਰ ਕਿਲੋਮੀਟਰ ਚੱਲੀ ਹੋਈ ਕਾਰ ਹੈ। ਦੱਸੋ ਮੈਡਮ ਰੇਟ ਇਹਦਾ।
ਰੇਟ ਸਰ ਇਹਦਾ ਹੈਗਾ ਛੇ ਲੱਖ ਪਝੱਤਰ ਹਜ਼ਾਰ।
ਜੀ।
ਠੀਕ ਹੈ ਜੀ, ਪਲੱਸ ਅਸੀਂ ਇਹਦੇ ਨਾਲ ਦੋ ਸਾਲ ਦੀ ਕੰਪਰੀਹੈਂਸਿਵ ਵਾਰੰਟੀ ਦੇਵਾਂਗੇ।
ਠੀਕ ਹੈ ਜੀ।
ਹਾਂਜੀ।
ਦੋ ਸਾਲ ਦੀ ਕੰਪਰੀਹੈਂਸਿਵ ਵਾਰੰਟੀ ਵੀ ਮਿਲੂਗੀ। ਛੇ ਲੱਖ ਪਝੱਤਰ ਹਜ਼ਾਰ ਦੇ ਵਿੱਚੋਂ ਥੋੜਾ ਬਹੁਤ ਤੁਹਾਡਾ ਮੌਕੇ ਤੇ ਰਿਗਾਰਡ ਵੀ ਹੋ ਜਾਊਗਾ। ਇਹਦੇ ਵਾਸਤੇ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਲੱਖ ਰੁਪਈਆ ਲਿਓ ਜੇ ਤੁਹਾਡੀ ਪ੍ਰੋਫਾਈਲ ਵਧੀਆ, ਬਾਕੀ ਸਾਰਾ ਲੋਨ ਹੋ ਜਾਊ। ਤੇ ਇਹਨਾਂ 'ਚੋਂ ਕੋਈ ਵੀ ਕਾਰ ਲੈਣੀ ਹੈ ਬਾਈ ਜੀ, ਤੁਸੀਂ ਆਉਣਾ car and bike Mahindra first choice, Raga motor Jalandhar. Screen ਤੇ ਚੱਲਦੇ ਨੰਬਰਾਂ ਤੇ ਕਾਲ ਕਰੋ, ਸਾਈ ਪਾਓ, ਬੁੱਕ ਕਰੋ। ਤੇ ਜੇ ਜ਼ੀਰੋ ਡਿਟੇਲ ਲੈਣੀ ਆ, ਹੋਰ ਵੀ ਕੁਝ ਪੁੱਛਣਾ, ਫੋਟੋ ਮੰਗਾਉਣੀਆਂ ਨੇ, ਤਾਂ ਸਾਰਾ ਕੁਝ ਤੁਹਾਨੂੰ ਮਿਲ ਜੂਗਾ। ਤੇ ਜੇ ਤੁਸੀਂ ਆਉਣਾਗਾ ਇੱਥੇ ਡਾਇਰੈਕਟ, ਮੈਡਮ ਆਪਣੀ ਲੋਕੇਸ਼ਨ ਕੀ ਹੈ, ਕਿਹੜੀ ਜਗ੍ਹਾ ਦੇ ਉੱਤੇ ਆਪਾਂ ਖੜੇ ਆ, ਮਾੜਾ ਜਿਹਾ ਦੱਸੋ।
Sir, car and bike Mahindra First Choice, opposite Sarovar Portico hotel ਦੇ।
ਠੀਕ ਹੈ ਜੀ।
ਹਾਂਜੀ।
ਬੀਐਸਐਫ ਚੌਂਕ ਦੇ ਕੋਲ ਹਨਾ?
ਹਾਂਜੀ।
ਲਓ ਜੀ, ਸਕਰੀਨ ਤੇ ਚੱਲਦੇ ਨੰਬਰ ਤੇ ਕਰ ਲਿਓ ਕਾਲ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰਿਓ। ਸਤਿ ਸ਼੍ਰੀ ਅਕਾਲ ਜੀ।